ਮੈਂ ਗਰਮੀਤਲਾ ਬਿੱਟੂ ਪ੍ਰਧਾਨ ਇਕਤਾ ਪਾਰਟੀ ਅੱਜ ਮੈਂ ਸਮੁੱਚੀ ਇਕਤਾ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਰਕਬਾ 365 ਮਰਲੇ ਮਹਾਰਾਜਾ ਪੈਲੇਟ ਨਾਲ ਮੈਂ ਸਮਝਦਾ ਵੀ ਲਗਾਤਾਰ ਜਿਹੜਾ ਉਹਦਾ ਜਿਹੜਾ ਕਬਜ਼ਾ ਸੰਬੰਧੀ ਜਿਹੜਾ ਚੱਲਦਾ ਪਿਆ ਪ੍ਰੋਗਰਾਮ ਉਹਦੇ ਸੰਬੰਧੀ ਮੈਂ ਦੱਸਣਾ ਚਾਹਨਾ ਵੀ ਇੱਕ ਅਸੀਂ ਪਟਵਾਰੀਆਂ ਦੇ ਖਿਲਾਫ ਅੱਜ ਦਾ ਪ੍ਰੈਸ ਕਾਨਫਰੰਸ ਸਾਡਾ ਪ੍ਰੋਗਰਾਮ ਹੈਗਾ ਉਹ ਦੂਸਰਾ ਰਕਬਾ ਜ 365 ਮਰਲੇ ਹੈਗਾ ਉਹ 14 ਤੋਂ ਲੈ ਕੇ ਅੱਜ ਤੱਕ ਜਿਹੜਾ ਪਰਮਜੀਤ ਸਿੰਘ ਦੇ ਨਾਮ ਸੰਨੋਬ ਵਿਧਾਲ ਸਿੰਘ ਪਿੰਡ ਸਾਬੂਵਾਲ ਹੈਗਾ ਕਿਉਂਕਿ ਇਹ ਰਕਬਾ ਜਿਹੜਾ ਪਹਿਲਾਂ ਵੀ ਕਬਜ਼ਾ ਕਰਨ ਦੀ ਕਿਸੇ ਪਾਰਟੀ ਨੇ ਕੋਸ਼ਿਸ਼ ਕੀਤੀ ਸੀਗੀ ਉਦੋਂ ਵੀ 18 ਦੇ ਵਿੱਚ ਪਰਮਜੀਤ ਸਿੰਘ ਨੇ ਵੀ ਕੋਰਟ ਚੋਂ ਕੇਸ ਜਿਹੜਾ ਜਿੱਤ ਲਿਆ ਸੀਗਾ ਉਹਦੇ ਤੋਂ ਬਾਅਦ ਕੁੱਝ ਸ਼ਰਾਰਤੀ ਹੰਸਰ ਹੈਗੇ ਸੀਗੇ ਕਿ ਜਦੋਂ ਪਰਮਜੀਤ ਵੱਲੋਂ ਉੱਥੇ ਚਾਰਦਵਾਰੀ ਕੀਤੀ ਜਾ ਰਹੀ ਸੀਗੀ ਔਰ ਸ਼ਾਮ ਨੂੰ ਚਰਨਜੀਤ ਸਿੰਘ ਝੋਨਾ ਅਤੇ ਗੈ ਜਨਸੀ ਦਾ ਮਾਲਕ ਜਿਹੜਾ ਗਲਾਨੀ ਸੀਗਾ ਇਹਨਾਂ ਨੇ ਮੌਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਡੀਐਸਪੀ ਗਰਮੀਤ ਸਿੰਘ ਨੇ ਜੋ ਉੱਥੇ ਬੁਲਾਇਆ ਵੀ ਉਹਦੇ ਕਾਰਜ ਜਿਹੜੇ ਚੈੱਕ ਕੀਤੇ ਉਹਦੇ ਤੋਂ ਬਾਅਦ ਸਿਟੀ 2 ਦੇ ਵਿੱਚ ਸਾਰੀਆਂ ਪਾਰਟੀਆਂ ਬੁਲਾਈਆਂ ਉਹਦੇ ਵਿੱਚ ਚਰਨਜੀਤ ਜਹੰਸ ਅਤੇ ਗਲਾਨੀ ਅਤੇ ਸਖਦੇਵ ਸਿੰਘ ਜਿਹੜਾ ਕਹਿੰਦਾ ਮੈਂ ਦਾਅਵੇ ਦਾ ਮੈਨੂੰ ਧਾਨ ਜ਼ਮੀਨ ਕੀਤੀ ਗਈ ਹੈ ਉਹਦੇ ਵਿੱਚ ਇਦਾਂ ਜੀ ਉਥੇ ਜਦੋਂ ਸਾਰੇ ਪਾਰਟੀਆਂ ਦੇ ਬਿਆਨ ਹੋਏ ਉਹ ਲੱਖ ਰੁਪਇਆ ਗਲਾਨੀ ਉਥੇ ਮੰਨਿਆ ਕਿ ਆਹ ਵਸੀਂ ਲੱਖ ਰੁਪਇਆ ਦਿੱਤਾ ਸੀਗਾ ਇਹ ਕੁਮਾਰ ਗੌਰਵ ਨੋਨੀ ਨੇ ਸਖਦੇਵ ਸਿੰਘ ਨੂੰ ਕਿਉਂਕਿ ਕੁਮਾਰ ਗੌਰਵ ਨੋਨੀ ਇੱਕ ਡੀਲਰ ਸੀਗਾ ਉਹਨੇ ਇੱਕ ਬਿਆਨਾ ਕਰਾ ਦਿੱਤਾ ਸੀ ਇਹਨਾਂ ਨੂੰ ਲੱਖ ਰੁਪਏ ਦੇ ਵਿੱਚ ਬਾਕੀ ਉਹ ਪੇਮੈਂਟ ਮੰਗਦੇ ਰਹੇ ਮਾਲਕ ਪਰ ਪੇਮੈਂਟ ਨਹੀਂ ਕੀਤੀ ਗਈ ਜਦੋਂ ਮੈਨੂੰ ਤੇ ਪਰਮਜੀਤ ਨੂੰ ਲੱਗਾ ਪਤਾ ਅਸੀਂ ਘਲਾਨੀ ਨਾਲ ਗੱਲ ਕੀਤੀ ਉਹ ਕਹਿੰਦਾ ਵਾਕੇ ਮੈਂ ਲੱਖ ਰੁਪਇਆ ਦਿੱਤਾ ਵਾ ਅੱਜ ਕਾ ਜੇ ਠੀਕ ਹੈ ਜਦੋਂ ਜਗਾ ਵਿਕੂਗੀ ਤੇਰਾ ਲੱਖ ਰੁਪਇਆ ਅਸੀਂ ਜੜਾ ਉਹ ਵੜਾ ਦੇਾਂਗੇ ਪਰ ਉਹਦੇ ਤੋਂ ਬਾਅਦ ਪਰਮਜੀਤ ਸਿੰਘ ਉ ਗੱਟ ਪਾਈ ਗਈ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੇ ਵਿੱਚ ਵੀ 145 ਦੇ ਆਰਡਰ ਜਿਹੜੇ ਆ ਉਤਰਾント ਮੈਂ ਸਮੇਤ ਹਾਈ ਕੋਰਟ ਚ ਜਾਰੀ ਹੋ ਗਏ ਸੀਗੇ ਉਹਦੇ ਵਿੱਚ ਇੱਕ ਆਈਓ ਜਾਂ ਜਿਹੜੀ ਟੀਮ ਹੁੰਦੀ ਹੈ ਇਹਨਾਂ ਦੀ ਹਾਈ ਕੋਰਟ ਜਾ ਕੇ ਹਾਈ ਕੋਰਟ ਦੇ ਰਿਟਨ ਰਿਟਨ ਉੱਤੇ ਲਿਖ ਕੇ ਦੇ ਕੇ ਆਏ ਆ ਕਿ 145 ਉਹ ਜਗ੍ਹਾ ਤੇ ਲੱਗ ਚੁੱਕੀ ਹੈ ਜਦੋਂ 145 ਲੱਗ ਗਈ ਹੈ ਸਾਰਾ ਕੁਝ ਹੋ ਗਿਆ ਕੋਈ ਪਾਰਟੀ ਉੱਥੇ ਨਹੀਂ ਵੜੀ ਨਾ ਹੀ ਕੋਈ ਪਾਰਟੀ ਨੇ ਐਂਟਰੀ ਕੀਤੀ ਹੈ ਔਰ ਦੁਬਾਰਾ ਚਰਨਜੀਤ ਹੰਸਵਾਲੋਂ ਇਹ ਕਿਸੇ ਰਾਣਾ ਗੁਰਜੀਤ ਸਿੰਘ ਦੀ ਸੈਨ ਹੀ ਹੈਗੀ ਕਿਸੇ ਹੋਰ ਪਾਰਟੀ ਨਹੀਂ ਹੈਗੀ ਇਹ ਕਿਸੇ ਆਮ ਪਾਰਟੀ ਦਾ ਤਗੜਾ ਤਨਾਰ ਜਿਹੜਾ ਜਿਹੜਾ ਘਲਾਨੀ ਨੂੰ ਦੋ ਵਾਰੀ ਚੰਡੀ ਲਗੇ ਚੰਡੀਗੜ੍ਹ ਲਗਿਆ ਔਰ ਇਹਦੇ ਵਿੱਚ ਦੋ ਤਿੰਨ ਪਟਵਾਰੀ ਇੱਕ ਕਾਨਕੋ ਜਿਹੜੇ ਇਹਦੇ ਵਿੱਚ ਸ਼ਾਮਲ ਹੈ 145 ਦੇ ਵਿੱਚ ਜਦੋਂ ਪਾਰਟੀ ਮੰਨ ਚੁੱਕੀ ਹੈ ਬਿਆਨ ਦੇ ਚੁੱਕੀ ਹੈ ਕਿ ਵਾਕੇ ਅਸੀਂ ਲੱਖ ਰੁਪਿਆ ਦਿੱਤਾ ਕਿ ਜਦੋਂ ਚਰਨਜੀਤ ਹੰਸ ਨੇ ਕਿਹਾ ਕਿ ਸਖਦੇਵ ਨੂੰ ਦੋਕ ਨਾ ਜ਼ਮੀਨ ਦਾਣ ਦਿੱਤੀ ਗਈ ਹੈ ਨਹੀਂ ਤੁਸੀਂ ਜਿਹੜੇ ਤੁਸੀਂ ਗੱਲ ਕਰਦੇ ਕਿ ਕੋਈ ਲੀਡਰ ਹੈਗਾ ਪੋਲੀਟੀਕਲੀ ਨਹੀਂ ਨਾਨ ਜੀ ਮੈਂ ਲੈਣਾ ਹੁਦਾ ਨਾ ਜੇ ਬੇਕੁਨ ਲੜਕੋ ਜਿੰਨਾ ਚਾਹ ਨੂੰ ਸਪਸ਼ਟ ਨਹੀਂ ਹੁੰਦਾ ਉਹਨਾਂ ਚ ਜੇਕਰ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਉਹਦਾ ਆਈਡੀਆ ਦੱਸ ਦਿਓ ਕਿਦਾਂ ਦੀ ਸੈਟ ਬਸ ਇਹ ਕਿ ਸ਼ਹਿਰ ਦਾ ਕੋਈ ਤਗੜਾ ਕੋਈ ਹੈਗਾ ਨਾਂ ਨਹੀਂ ਮਿਲ ਸਕਦਾ ਪ੍ਰੈਸ ਵਿੱਚ ਕਿਉਂਕਿ ਗੱਲ ਨੂੰ ਕਰ ਲੈ ਕੇ ਕੋਈ ਸਾਥੀ ਕੋਈ ਸਾਥੀ ਹੋ ਸਕਦਾ ਤਾਂ ਹੀ ਹੈ ਇਹ ਚ ਕਿਸੇ ਕਾਂਗਰਸ ਪਾਰਟੀ ਦਾ ਵਨ ਨਹੀਂ ਕੋਈ ਵੀ ਕਿਉਂਕਿ ਜੇ ਕਾਂਗਰਸ ਪਾਰਟੀ ਦਾ ਲਿੰਕ ਹੁੰਦਾ ਉਥੇ ਮੈਂ ਸਮਝਦਾ ਕਾਫੀ ਕੌਂਸਲ ਉਥੇ ਪਹੁੰਚਦੇ ਸ਼ਹਿਰ ਉਥੇ ਪਹੁੰਚਦਾ ਜੇ ਮੂਰਤੀ ਸਹੀ ਢੰਗ ਤੇ ਕਿਹੜਾ ਰੱਖੀ ਹੁੰਦੀ ਤੇ ਸਾਰਾ ਸ਼ਹਿਰ ਉਥੇ ਮੱਥਾ ਟੇਕਣ ਮੈਂ ਉਹਨਾਂ ਚਰਨਾਂ 'ਚ ਜਾ ਕੇ ਬੈ ਨਹੀਂ ਜਾ ਕੇ ਉਹਨਾਂ ਨੇ ਕਹਿੰਦਾ ਮਤਲਬ ਕਿ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦਾ ਕੋਈ ਲੀਡਰ ਹੋਊਗਾ ਬਿਲਕੁਲ ਜੀ ਮੌਜੂਦਾ ਲੱਖਾਂ ਲੱਖ ਰਾਂਡ ਦੀ ਪਿੱਛੇ ਪਲੈਨਿੰਗ ਕਰਤਾ ਕਹਿ ਸਕਦਾ ਬਿਲਕੁਲ ਜੀ ਬਿਲਕੁਲ ਬਾਕੀ ਜਿਹੜੇ ਸਾਥੀ ਉਥੇ ਮੂਰਤੀ ਦੇ ਟਾਈਮ ਤੇ ਗਏ ਸੀਗੇ ਦੇਖੋ ਚਰਨਜੀਤ ਹੰਸ ਨੇ ਉਹਨਾਂ ਨੂੰ ਗਲਤ ਯਾਨੀ ਕਿ ਗੈਰਕੀਤਾ ਨੂੰ ਗਲਤ ਜੈੜ ਕਰਕੇ ਉਥੇ ਮੂਰਤੀ ਸਥਾਪਨਾ ਕੀਤੀ ਆ ਯਾਨੀ ਸ਼ਹਿਰ ਦਾ ਮਾਹੌਲ ਜਿਹੜਾ ਮੈਂ ਬੰਦ ਕਰ ਲਈ ਯਾਰ ਦੋ ਮਿੰਟ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਸ਼ਹਿਰ ਦੇ ਵਿੱਚ ਆਪੋ ਚ ਪਾੜਨ ਵਾਸਤੇ ਵੀ ਮੈਂ ਉਦੋਂ ਦੀ ਬੇਨਤੀ ਕੀਤੀ ਸੀ ਜਿੰਨਾ ਚਿਰ ਚਰਨਜੀਤ ਹੰਸ ਦੇ ਪਰਚਾ ਨਹੀਂ ਕੀਤਾ ਜਾਂਦਾ ਉਨਾ ਚਿਰ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੁੰਦਾ ਉਹ ਦੂਸਰੀ ਗੱਲ ਸਖਦੇਵ ਸਿੰਘ ਕਹਿੰਦਾ ਮੈਨੂੰ ਦਾਨ ਕੀਤੀ ਗਈ ਆ ਜੜੀ 올ਰੇਡੀ ਜ਼ਮੀਨ ਜੜੀ ਆ ਉਹ ਮਾਲਕੀ ਹੈ ਉਹ ਕਿਸੇ ਦਾ ਕਬਜ਼ਾ ਨਹੀਂਗਾ ਜਾਂ ਕੋਈ ਸਰਕਾਰ ਦੀ ਨਹੀਂਗੀ ਉਹ ਵਗੈਰਾ ਫਰਦਾ ਵਿੱਚ ਉਹ ਪਰਿਵਾਰ ਦਾ ਨਾਮ ਆਇਆ ਜਾਂਦਾ ਕਿਉਂਕਿ ਸ਼ਾਮ ਕੁਮਾਰੀ ਜੜੀ ਸੀਗੀ ਜਾਂ ਸ਼ਾਮ ਕੁਮਾਰੀ ਦਾ ਜਿਹੜਾ ਹਸਬੰਡ ਸੀਗਾ ਉਹ ਰਾਜਾਂ ਦੇ ਇੱਕ ਕਾਮਾ ਸੀਗਾ ਕਿਉਂਕਿ ਕਾਮੇ ਜਦੋਂ ਕੋਈ ਹੁੰਦੇ ਆ ਤੇ ਉਹ ਆਪਣੇ ਆਪ ਦੇ ਛੱਡਦੇ ਆ ਜ਼ਮੀਨ ਅਖਲਾ ਵਾਖਾ ਜੋ ਮਰਦੀ ਕਾ ਉਹਨੀਆਂ ਉਹਨਾਂ ਨੂੰ ਪੇਮਟਾ ਕਰਦਿਆਂ ਆਨਲਾਈਨ ਪੇਮਟਾ ਕੀਤੀਆਂ ਪਰਮਜੀਤ ਦੇ ਕੋ ਸਾਰਾ ਰਿਕਾਰਡ ਹੈਗਾ ਸਾਡੇ ਬੰਦੇ ਕੋ ਰਿਕਾਰਡ ਸਾਰਾ ਹੈਗਾ ਕੱਲ ਪਰਸੋਂ ਇਸੇ ਹਫਤੇ ਦੇ ਵਿੱਚ ਹੀ ਇੱਕ ਗਲਤ ਸ਼ਰਾਰਤੀ ਬੰਦਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿੱਟ ਪਾਈ ਗਈ ਪਰ ਮੈਂ ਸਮਝਦਾ ਕਿ ਜਦੋਂ ਕੋਈ ਸੱਚਾ ਬੰਦਾ ਹੁੰਦਾ ਜਿਹੜੇ ਬੰਦੇ ਨੇ ਪਾਈ ਸੀਗੀ ਉਹਦਾ ਅਜੇ ਮੈਂ ਨਾਮ ਨਹੀਂ ਲੈਣਾ ਉਹ ਮੰਗਲਵਾਰ ਕਾ ਵੱਡੀ ਪ੍ਰੈਸ ਕਰੋ ਫੇਰ ਕਰਾਂਗੇ ਅਸੀਂ ਉੱਥੇ ਹਾਈ ਕੋਰਟ ਵੱਲੋਂ ਜਦੋਂ ਪਹਿਲਾਂ ਹੀ ਹਾਈ ਕੋਰਟ ਦੇ ਇੱਕ ਰਿੱਟ ਪਈ ਆ ਹਾਈ ਕੋਰਟ ਤੋਂ 14 ਤੱਕ ਲੈ ਕੇ ਅੱਜ ਤੱਕ ਰਿਕਾਰਡ ਪਿਆ ਇਹ ਮੈਂ ਸੰਭਦਾ ਜੱਜ ਸਾਹਿਬ ਨੇ ਜਿਹੜੀ ਐ ਉਹ ਰਿਟ ਜਿਹੜੀ ਐ ਤੁਰੰਤ ਉਹਨੂੰ ਖਾਰਜ ਕੀਤਾ ਗਿਆ ਤੁਸੀਂ ਗੱਲ ਕਰੀ ਸੀ ਕੋਈ ਪਟਵਾਰੀ ਜਿਹੜੇ ਕਿਸੇ ਉਹ ਤੁਹਾਨੂੰ ਮਦਦ ਦਾ ਲਾਸਟ ਸਭ ਸਾਰੀ ਗੱਲ ਦੱਸਦਾ ਪਰ ਦੇਖੋ ਇਹ ਜਿਹੜਾ ਦੋ ਕਨਾਲ ਦਾ ਰਕਬਾ ਇਹ ਕੁਮਾਰ ਗੌਰਵ ਨੋਨੀ ਨੇ ਜਿਹੜਾ ਲਿਖਾ ਕੇ ਦਿੱਤਾ ਅਸੀਂ ਅਫਸਰਾਂ ਨੂੰ ਕਹਿਤਾ ਕਿ ਜਿਹੜੇ ਬੰਦੇ ਨੇ ਜ਼ਮੀਨ ਜਗਾ ਦਵਾਈ ਹੈ ਚਾਹੇ ਉਹ ਦੋ ਕਨਾਲਾ ਚਾਹੇ ਕਨਾਲ ਜਾਂ ਮਰਲਾ ਉਸ ਬੰਦੇ ਨੂੰ ਉੱਥੇ ਬੁਲਾ ਕੇ ਉਹ ਪੁੱਛਿਆ ਜਾਵੇ ਕਿ ਕਿੰਨੀ ਉਹਨੇ ਜ਼ਮੀਨ ਲਈ ਸੀਗੀ ਔਰ ਜਿਹੜਾ ਉਹਦਾ ਪਟਾ ਹੈਗਾ ਜਾਂ ਉਹਦਾ ਬਿਆਨਣਾ ਹੈਗਾ ਉਹ ਸ਼ਾਮ ਕੁਮਾਰ ਦੇ ਹੁੰਦਿਆਂ ਜੀਦੇ ਜੀ ਲਈ ਉਹ ਜਿਹੜਾ ਬਿਆਨਣਾ ਕੈਂਸਲ ਕੀਤਾ ਗਿਆ ਵਾ ਯਾਨੀ ਸਖਦੇਵ ਦਾ ਬਿਆਨਣਾ ਗੁੱਗ ਪੈਸੇ ਨਹੀਂ ਸੀ ਆਏ ਉਹਦਾ ਬਿਆਨਣਾ ਜਿਹੜਾ ਸਮੇਂ ਅਨੁਸਾਰ ਉਹ ਬਿਆਨਣਾ ਕੈਂਸਲ ਕੀਤਾ ਗਿਆ ਵਾ ਕਿਉਂਕਿ ਪੁਲਿਸ ਪ੍ਰਸ਼ਾਸਨ ਐਸਰੇ ਮੈਂ ਸਮਝਦਾ ਬਹੁਤ ਢੰਗ ਤੇ ਕਿਹੜਾ ਵਧੀਆ ਢੰਗ ਤਰੀਕਾ ਨਾਲ ਚਲਦੀ ਪਈ ਆ ਸਮੇਂਾਂ ਤੇ 2-3 ਦਿਨ ਲੱਗਣੇ ਆ ਹਾਈ ਕੋਰਟ ਦੇ ਵਿੱਚੋਂ ਇੱਕ ਡੀਸੀ ਸਾਹਿਬ ਨੂੰ ਆਰਡਰ ਆਉਣਗੇ ਕਿ ਜਿਹੜੇ ਲੋਕਾਂ ਨੇ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾਂ ਉੱਥੇ ਪਾ ਜਾ ਕੇ ਹੁਲਡਰ ਬਾਜੀ ਕਰਕੇ ਮੂਰਤੀ ਰੱਖੀ ਗਈ ਹੈ ਉਹਨਾਂ ਦੀ ਮੂਵੀ ਬਣਾ ਕੇ ਅਸੀਂ ਪਹਿਲੇ ਦਿੱਤੀ ਪਈ ਹੈ 14 ਬੰਦਿਆਂ ਦਾ ਅਸੀਂ 22 ਨੇਮ ਨਾਂ ਜਿਹੜੇ ਹਾਈ ਕੋਰਟ ਨੂੰ ਭੇਜੇ ਪਏ ਆ ਕਿਉਂਕਿ ਅਸੀਂ ਜਿਹੜਾ ਹਾਈ ਕੋਰਟ ਦਾ ਮੈਟਰ ਅਸੀਂ ਹਾਈ ਕੋਰਟ ਦਾ ਹੀ ਉਹਨੂੰ ਮੈਂ ਸਮਝਦਾ ਵੀ ਨਿਜਠਣਾ ਚਾਹੁੰਦੇ ਆ ਇਹ ਦੇਬ ਸਾਡੇ ਵੱਲੋਂ ਔਰ ਸਾਡੀ ਪਾਰਟੀ ਵੱਲੋਂ ਸਾਡੇ ਜਥੇਬੰਦੀਆਂ ਵੱਲੋਂ ਵੀ ਪਰਮਜੀਤ ਸਿੰਘ ਨੂੰ ਪੂਰਾ ਸਮਰਥਨ ਹੈਗਾ ਕਿਉਂਕਿ ਅੱਜ ਤੱਕ ਅਸੀਂ ਨਾ ਸਾਡਾ ਪਰਮਜੀਤ ਜਾਣਾ ਕੋਈ ਸਾਡਾ ਇਕਤਾ ਪਾਰਟੀ ਦਾ ਉਸ ਜਗ੍ਹਾ ਤੇ ਉੱਪਰ ਨਹੀਂ ਗਿਆ ਅਸੀਂ ਕੋਈ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹਦੇ ਔਰ ਨਾ ਹੀ ਸਾਡੀ ਕੋਈ ਐਸੀ ਨੀਤ ਹੈਗੀ ਹੈ ਪਰ ਗਲਤ ਛਰਾਤੀਆਂ ਵੱਲੋਂ ਜਾਂ ਆਮ ਪਾਰਟੀ ਦੇ ਜਿਹੜੇ ਮਗਰ ਸਪੋਰਟ ਕਰਦੇ ਪਏ ਆ ਜੋ ਇੰਨੇ ਚਾਹਤੇ ਹੈਗੇ ਆ ਭਗਵਾਨ ਵਾਲਮੀਕ ਮਹਾਰਾ ਜੀ ਮੰਨਣ ਵਾਲੇ ਲੋਕ ਹੈਗੇ ਆ ਬਾਕੀ ਅਸੀਂ ਵੀ ਸਾਰੇ ਮੰਨਣ ਵਾਲੇ ਆ ਉਹ ਸਾਡੇ ਨਾਲ ਬੈਠ ਕੇ ਕਰਨ ਤੇ ਜੋ ਜੋ ਚੰਦਾ ਅਸੀਂ ਪਾਵਾਂਗੇ ਉਹ ਵੀ ਪਾਣ ਏਦਾਂ ਗਲਾਨੀ ਨੂੰ ਇੰਨੇ ਜਿ ਸ਼ੌਂਕ ਹੈਗਾ ਗਲਾਨੀ ਕੋ ਬੜੇ ਪਲਾਟ ਤੇ ਰਜਿਸਟਰੀਆਂ ਵਾਲੇ ਪਲਾਟ 'ਤੇ ਆ ਉੱਥੇ ਦਾਨ ਦਵੇ ਉੱਥੇ ਰਜਿਸਟਰੀ ਕਰੇ ਉੱਥੇ ਜਿੰਨਾ ਰੁਪਈਆ ਲਾਊਗਾ ਉਹ ਅਸੀਂ ਲਾਵਾਂਗੇ ਜਿੰਨਾ ਵੀ ਉਹ ਮੰਦਰ ਤੇ ਪੈਸਾ ਲੱਗੂਗਾ ਉਹ ਪੈਸਾ ਅਸੀਂ ਲਾਵਾਂਗੇ ਕਿਉਂਕਿ ਗਲਾਨੀ ਨੇ ਸਮੇਂ-ਸਮੇਂ ਸ਼ਹਿਰ ਦਾ ਪਹਿਲਾ ਹੀ ਮਾਹੌਲ ਖਰਾਬ ਕੀਤਾ ਕਿਉਂਕਿ ਪਿੱਛੇ ਜਲੋਖਾਂ ਦੇ ਵਿੱਚ ਉੱਥੇ ਬੜੀਆਂ ਖਬਰਾਂ ਲੱਗਦੀਆਂ ਜਿਹਦੇ ਖਿਲਾਫ ਲੱਗਦੀਆਂ ਰਹੀਆਂ ਕਿਉਂਕਿ ਲੋਕਾਂ ਨੂੰ ਮੋਹਰਾ ਬਣਾ ਕੇ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦਾ ਵੀ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਦੀ ਚੰਗੀ ਤਰ੍ਹਾਂ ਇਨਕੁਆਰੀ ਕਰਕੇ ਸੁਖਦੇਵ ਦੀ ਤੇ ਗਲਾਨੀ ਦੀ ਤੇ ਝੋਲੇ ਦੀ ਇਸ ਜਗ੍ਹਾ ਦਾ ਲੈਂਡ ਦੇ ਵਿੱਚ ਕੀ ਇਹਨਾਂ ਦਾ ਮਕਸਦ ਹੈ ਫੰਡ ਲੈਣ ਦਾ ਮਕਸਦ ਆ ਕਿਰੀ ਮਨਛਾਣੇ ਨਾਲ ਮੈਂ ਸਮਝਦਾ ਸ਼ਹਿਰ ਦਾ ਮਹੌਲ ਖਰਾਬ ਕਰਨ ਵਾਸਤੇ ਭਗਵਾਨ ਵਾਲਮੀਕੀ ਦੀ ਮਹਾਰਾ ਬੋਤੀ ਰੱਖਿਓ ਨੇ ਸਭ ਤੋਂ ਬੇਅਦਬੀ ਝੋਨੇ ਨੇ ਕੀਤੀ ਪਈ ਆ ਜਦੋਂ ਝੋਨੇ ਦੇ ਪੱਛਾ ਹੋ ਗਿਆ ਸ਼ਹਿਰ ਦਾ ਮਹੌਲ ਮੈਂ ਸਮਝਦਾ ਆਪ ਹੀ ਸ਼ਾਂਤ ਹੋ ਜਾਣਾ ਕਿਉਂਕਿ ਚੰਦ ਬੰਦੇ ਹੁੰਦੇ ਆ ਕਿ ਭਾਈਚਾਰਾ ਲੋਕਾਂ ਨੂੰ ਪੜਨ ਵਾਸਤੇ ਇੱਥੇ ਸਾਰੀ ਬਰਾਦਰੀ ਬੈਠੀ ਆ ਯਾਨੀ ਸਾਰੇ ਧਰਮਾਂ ਦੇ ਲੋਕ ਬੈਠੇ ਆ ਕੋਈ ਏਡੀ ਗੱਲ ਨਹੀਂ ਸਾਰੇ ਮੰਨ ਨਾਲ ਲੋਕ ਹੈਗੇ ਆ ਪਰ ਜਿਹੜਾ ਪਟਵਾਰੀ ਦੋ ਪਟਵਾਰੀ ਇਹਦੇ ਵਿੱਚ ਜੀ ਕਿਉਂਕਿ ਇੱਕ ਦੇ ਡੀਸੀ ਸਾਹਿਬ ਨੂੰ ਬੇਤਨੀ ਸਾਡੀ ਇਹ ਹੈ ਕਿ ਜਿਹੜੇ ਸ਼ਹਿਰ ਦੇ ਜਾਂ ਪਿੰਡਾਂ ਦੇ ਪਟਵਾਰੀ ਹੈਗੇ ਆ ਉਹਨਾਂ ਪਟਵਾਰੀਆਂ ਨੇ ਗਾਂ ਪੰਜ-ਪੰਜ ਮੁਲਾਜ਼ਮ ਰੱਖੇ ਪਏ ਆ ਜੇ ਇੱਕ ਮੁਲਾਜ਼ਮ ਦੀ ਆਪਾਂ 15000 ਰੁਪਏ ਤਨਖਾਹ ਲਈਏ ਤੇ 75000 ਰੁਪਿਆ ਉਹ ਤਨਖਾਹਾਂ ਬੰਦੀਆਂ ਤੇ ਪਟਵਾਰੀ ਤਨਖਾਹ ਕਿੰਨੀ ਆ ਲੱਖ ਤੋਂ ਘੱਟ ਹੋਊ ਜਾਂ ਲੱਖ ਤੋਂ ਜ਼ਿਆਦਾ ਹੋਊਗੀ ਇਹਦਾ ਮਿਲ ਕੇ ਜਿਹੜੇ ਸਹੀ ਕਾਰਗਧ ਹੁੰਦੇ ਆ ਉਹਨਾਂ ਵਿੱਚ ਗਲਤ ਬੰਦੇ ਦਾ ਨਾਮ ਫਿੱਟ ਕਰਕੇ ਪੈਸੇ ਲੈ ਕੇ ਵੀ ਇਹ ਪਟਵਾਰੀ ਜਿਹੜੇ ਆ ਆਪਣਾ ਘਰ ਭਰਦੇ ਆ ਜਾਂ ਜਿਹੜੇ ਉਥੇ ਮੁਲਾਜ਼ਮ ਕੰਮ ਕਰਦੇ ਆ ਤੁਹਾਡਾ ਕਹਿਣ ਦਾ ਮਤਲਬ ਕੀ ਜਿਹੜੀ ਇੱਕ ਕੇਸ ਦੇ ਵਿੱਚ ਦੋਸ਼ੀ ਕਿਹੜੇ ਪਟਵਾਰੀ ਹੈ ਜਿਨ੍ਹਾਂ ਨੇ ਛੇੜਖਾਣੀ ਕੀਤੀ ਨਾਮ ਦੱਸੋ ਸੁਣੋ ਨਾ ਸੁਣੋ ਜਗਿੰਦਰ ਸਿੰਘ ਪਟਵਾਰੀ ਮੌਜੂਦ ਆ ਤੇ ਬਨਸਾਰੀ ਕਾਨੂੰਗੋ ਬਨਾਰਸੀ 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 ਤੇ ਜਗਿੰਦਰ ਸਿੰਘ ਜੀ موجوده ਹੈਗੇ ਜੀ ਇਹ ਕਿਉਂਕਿ ਕਾਗਤਾਂ ਦੀ ਹੀੜ ਫੇੜ ਕੀਤੀ ਗਈ ਜਿਹੜਾ ਮੰਨ ਲਓ ਆਦਮੀ ਮਰ ਜਾਂਦਾ ਆਦਮੀ ਦੇ ਜਿੰਦਿਆਂ ਹੀ দান ਦਿੱਤੀ ਜਾਂਦੀ ਹੈ ਉਹ দান ਲਿਖੀ ਜਾਂਦੀ ਹੈ ਇਹਦੇ ਵਿੱਚ ਇਹਨਾਂ ਦੇ ਉੱਤੇ ਬਿਆਨ ਹੋਏ ਪੇਸ਼ੀ 2 ਦੇ ਵਿੱਚ ਆਹੋ ਅਸੀਂ ਲੱਖ ਰੁਪਇਆ ਲੈਣਾ ਫਿਰ ਉਹ ਬਿਆਨ ਝੂਠੇ ਹੋਗੇ ਦਾ ਇਹ ਨਾ 3 ਸਾਲ ਦੇ ਵਿੱਚ ਇਹੋ ਜਿਹਾ ਕਿਹੜਾ ਵਿੱਚ ਫਿੱਟ ਕਰਦਾ ਕਮਾਨ ਜਿਹੜਾ ਹਾਂ ਜੀ ਜਦੋਂ ਕਾਗਜ਼ੇ 'ਚ ਹੀਰ ਫੇਰੀ ਉਦੋਂ ਕਿਹੜੇ ਪਟਵਾਰੀ ਕਾਨੂੰਗੋ ਸੀ ਦੇਖੋ ਇਹਦੇ ਵਿੱਚ ਬਨਾਰਸੀ ਤੇ ਜਿਹੜਾ ਆਪਣਾ ਦੂਜਾ ਹੈਗਾ ਹੁਣ ਜਗਿੰਦਰ ਸਿੰਘ ਹਾਂ ਜੀ ਪਟਵਾਰੀ ਇਹ ਜਿਹੜੀ ਹੀਰ ਫੇਰ ਹੋਈ ਆ ਕਾਗਜ਼ਾਂ ਨੂੰ ਛੇਰਛਾੜ ਕੀਤੀ ਗਈ ਆ ਇਹ ਪਟਵਾਰੀ ਵਾਲੇ ਕੀਤੀ ਗਈ ਆ ਇਹਦੇ ਵਿੱਚ ਹੋ ਸਕਦਾ ਵੀ ਕਾਨੂੰਗੋ ਦਾ ਵੀ ਹੱਥ ਪੂਰਾ ਹੋ ਸਕਦਾ ਤਹਿਸੀਲਦਾਰ ਦਾ ਵੀ ਹੋ ਸਕਦਾ ਤਹਿਸੀਲਦਾਰ ਤੋਂ ਬਗੈਰ ਕੋਈ ਇਦਾਂ ਦੀ ਖੁਰਦਬੁੱਦ ਨਹੀਂ ਹੁੰਦੀ ਜਿੰਨਾਂ ਜਿਹੜਾ ਵੱਡਾ ਅਫਸਰ ਹੱਥ ਨਾ ਆਵੇ ਦਾ ਮਤਲਬ ਹੈ ਪੂਰਾ ਰੈਵਨਿਊ ਡਿਪਾਰਟਮੈਂਟ ਦੀ ਮਿਲੀ ਭੁਗਤ ਹੋਵੇ ਬਿਲਕੁਲ ਜੀ ਮਿਲੀ ਭੁਗਤ ਆ ਅਸੀਂ ਸੋ ਮੰਗਲਵਾਰ ਨੂੰ ਵੀ ਸਾਥੀਆਂ ਨੂੰ ਇਹਨਾਂ ਪਟਵਾਰੀਆਂ ਦਾ ਨਾਮ ਲੈ ਕੇ ਡੀਸੀ ਸਾਹਿਬ ਨੂੰ ਕਹਿਣਾ ਕਿ ਇਹਨਾਂ ਦੀ ਇਨਕੁਆਰੀ ਕਰਕੇ ਸਾਰਿਆਂ ਦੀ ਇਨਕੁਆਰੀ ਕਰਕੇ ਇਹਨਾਂ ਤੁਰੰਤ ਸਸਪੈਂਡ ਕੀਤਾ ਜਾਵੇ ਕਹਿ ਤਾਂ ਮਤਲਬ ਕਿ ਕਿਤੇ ਨਾ ਕਿਤੇ ਕਹਿੰਦੇ ਕਿ ਸਰਕਾਰੀ ਤੰਤਰ ਵੀ ਕਹਿੰਦਾ ਕਿ ਸ਼ਹਿਰ ਦਾ ਮੂਲ ਖਰਾਬ ਕਰਨ ਦੇ ਬਿਲਕੁਲ ਜੀ ਇਹਨਾਂ ਤੋਂ ਬਗੈਰ ਸ਼ਹਿਰ ਦਾ ਮੂਲ ਖਰਾਬ ਹੋਣੀ ਨਹੀਂਗਾ ਜਦੋਂ ਕੋਈ ਮੰਨ ਲਓ ਕੰਮ ਕਰਾਉਣ ਆਂਦਾ ਪਿਆਰਾ ਇਹਦਾ ਮਤਲਬ ਕਿ ਇਹਨਾਂ ਦੋਨਾਂ ਪਟਵਾਰੀਆਂ ਨੇ ਤਹਿਸੀਲਦਾਰ ਨੇ ਕਾਨਕੋਣੇ ਔਰ ਜਿੰਨੇ ਇਹਨਾਂ ਦੇ ਪੰਜ ਪੰਜ ਬੰਦੇ ਹੈਗੇ ਆ ਇਹਨਾਂ ਨੇ ਪਹਿਲਾਂ ਤੋਂ ਕਾਰਤਾਨੀ ਸ਼ੇਰਸ਼ਾਨੀ ਕੀਤੀ ਗਈ ਹੈ ਤੁਸੀਂ ਅੱਜ ਵੀ ਉਹ ਰਕਬਾ ਕਢਾ ਲਓ ਚਾਹੇ ਸਵੇਰੇ ਕਢਾ ਲਓ ਜਾਂ ਪਰਸੋਂ ਕਢਾ ਲਓ ਉਹ ਰਕਬਾ ਸ਼ਾਮ ਕੁਮਾਰੀ ਦੇ ਨਾਂ ਤੇ ਅੱਜ ਹੀ ਬੋਲਦਾ ਪਿਆ ਵਾ ਔਰ ਪਿਛਲੇ 16 ਤੋਂ ਲੈ ਕੇ 24 ਤੱਕ ਸ਼ਾਮ ਕੁਮਾਰੀ ਦੇ ਨਾਂ ਤੇ ਹੀ ਹੈ ਪਰ ਅਨੌਲ ਟੈਂਪ ਚ ਤੁਹਾਡਾ ਕੀ ਏਜੰਡਾ ਹੈ ਸਾਡਾ ਦੇਖੋ ਸਾਡਾ ਟੋਟਲ ਮੈਟਰ ਜਿਹੜਾ ਹਾਈ ਕੋਰਟ ਚੱਲੰਦੇ ਆ ਇਹ ਵੀ ਕਿਸੇ ਸ਼ਰਾਤੀ ਬੰਦੇ ਨੇ ਇੱਕ ਹਾਈ ਕੋਰਟ ਰਿੱਟ ਪਵਾਈ ਸੀਗੀ ਉਹ ਹਾਈ ਕੋਰਟ ਰਿੱਟ ਪਵਾਈ ਕਿ ਮੈਂ ਸਮਝਦਾ ਉਹ ਹਾਈ ਕੋਰਟ ਦੇ ਰਿੱਟ ਦੇ ਵਿੱਚ ਸਾਡਾ ਮਿਸਲ ਸਾਰਾ ਪਹਿਲਾਂ ਉੱਥੇ ਪਿਆ ਸੀਗਾ ਜੱਜ ਸਾਹਿਬ ਨੇ ਉਹਨਾਂ ਜਿਹੜੀ ਹੈ ਉਹ ਆਪਣੀ ਰਿੱਟ ਜਿਹੜੀ ਹੈ ਉਹ ਰਜੈਕਟ ਕਰਦੀ ਹੈ ਪਰਮਜੀਤ ਸਿੰਘ ਜਿਹੜੀ ਹੈ ਉਹ ਵਾਜੀ ਮੌਜੂਦਾ ਜਿਹੜੀ ਹੈਗੀ ਹੈ ਨਾ ਉੱਥੇ ਦੋਖ ਨਾਲ ਕਿਸੇ ਦੀ ਹੈਗੀ ਹੈ ਉਹ ਮਾਲਕੀ ਜਗ੍ਹਾ ਹੈਗੀ ਹੈ ਕਿਉਂਕਿ ਚਲੋ ਅਸੀਂ ਨਹੀਂ ਕਹਿੰਦੇ ਇਹ ਸਭ ਤੋਂ ਰੋਲ ਜਿਹੜਾ ਗਲਾਨੀ ਦਾ ਵਾ ਕਿਉਂਕਿ ਜੇ ਆਪ ਸਖਦੇਵ ਦੀ ਗੱਲ ਕਰਦੇ ਹੋ ਇਹਨਾਂ ਕਰੋ ਨਹੀਂ ਹੈਗਾ ਤੁਸੀਂ। ਕੱਢੀ ਮੈਂ ਚਲ ਕੇ ਦੋਸਤੀ ਕਿਰੇ ਕਿਰੇ ਬੰਦੇ ਦੋਸ਼ੀ ਇੱਕ ਦੇ ਜਿਹੜੇ ਆਪ ਵਾਲੇ ਸਪੋਰਟ ਕਰਦੇ ਪਿੱਛੋਂ ਸਪੋਰਟ ਕਰਦੇ ਆ। ਜਾਂ ਤੇ ਮੈਂ ਤੁਹਾਡੇ ਮਾਦੀਆਂ ਰਾਮ ਕਹਿਣਾ ਉਹਨੂੰ ਭਾਈਚਾਰੇ ਨੂੰ ਜਿਹੜਾ ਕਹਿੰਦਾ ਪਿਆ ਵਾ ਆਪ ਵਾਲਾ ਮਦਦ ਕਰਨ ਦੇ ਆ। ਸਾਹਮਣੇ ਕਰ ਮਦਦ ਤਾਂ ਨਕੇ ਸਾਹਮਣੇ ਕਰ ਇਹਨੇ ਪਿੱਛੇ ਨਗਰ ਨਿਗਮ ਨੂੰ ਮੈਂ ਕਹਿੰਦਾ ਜਿਦਿ ਮੈਂ ਗੱਲ ਨਾ ਨਹੀਂ ਲੈਣਾ ਇਹਨੇ ਪਿੱਛੇ ਨਗਰ ਨਿਗਮ ਨੂੰ ਮੈਂ ਸੋਨ ਦਾ ਬੜਾ ਗੁੰਮਰਾਹ ਕੀਤਾ ਸੀਗਾ। ਜਦੋਂ ਇਹੋ ਜਿਹੇ ਬੰਦੇ ਆਪ ਵਾਲੇ ਜ਼ਮੀਨ ਵਾਸਤੇ ਕਿੱਥੇ ਗੁੰਮਰਾਹ ਇਹ ਜਿਹੜਾ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਕੂੜੇ ਕਚਰੇ ਵਾਸਤੇ ਜਗ੍ਹਾ ਦੇ ਦਨੇ ਹਾਂ ਕਿਉਂਕਿ ਜਿਵੇਂ ਜ਼ਮੀਨ ਦਾ ਮਾਮਲਾ ਸੀ ਨਾਲ ਹੀ ਲੈਣਾ ਅਸੀਂ ਅਗਲੇ ਪ੍ਰੈਸ ਕਾਨਫਰੈਂਸ ਦੇ ਵਿੱਚ ਅਸੀਂ ਜਿਹੜੀ ਰੇਟ ਜਿਹੜੀ ਆ ਉਹ ਖਾਰਜ ਹੋਈ ਆ ਉਹਦੀਆਂ ਤੁਹਾਨੂੰ ਕਾਪੀਆਂ ਦੇ ਆ ਕਿਉਂਕਿ ਇਹ ਕਾਪੀਆਂ ਪਹਿਲਾਂ ਦੇਣੀ ਆ ਡੀਸੀ ਸਾਹਿਬ ਨੂੰ ਕਿ ਜਿਹੜੇ ਬੰਦੇ ਐ ਇਸ ਵੇਲੇ ਸ਼ਰਾਰਤ ਕਰਦੇ ਪਏ ਆ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਅਫਸਰਾਂ ਨਾਲ ਬਿਲਕੁਲ ਸਹਿਮਤ ਆ ਜੀ ਔਰ ਇਸ ਜ਼ਮੀਨ ਦੀ ਕੱਲੀ-ਕੱਲੀ ਗੱਲ ਜਿਹੜੀ ਆ ਜਾਂ ਕਲਾ ਕਲਾਕਾਰ ਅਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਦਿੱਤਾ ਹੋ ਸਕਦਾ ਮੰਗਲਵਾਰ ਜਾਂ ਬੁੱਧਵਾਰ ਤੱਕ ਏਰੀਆ ਕੋ ਬੜਾ ਸ਼ਕਤ ਸ਼ਕਤ ਦੇ ਮੈਸੋ ਦਾ ਪ੍ਰਸ਼ਾਸਨ ਨੂੰ ਐਕਸ਼ਨ ਹੋਊਗਾ ਜਦੋਂ ਐਕਸ਼ਨ ਹੋਣਾ ਚਾਹੀਦਾ ਅਸੀਂ ਉਦੋਂ ਹੀ ਕਹੀ ਜਾਂਦੇ ਆ ਪਰ ਜਿਹੜੇ ਬੰਦੇ ਦੋਸ਼ੀ ਹੈਗੇ ਆ ਉਹ 14 ਬੰਦਿਆਂ ਦੇ ਮੈਸੋ ਦਾ ਮੰਗਲ ਬੁੱਧਵਾਰ ਤੱਕ ਸਾਨੂੰ ਹਾਈ ਕੋਰਟ ਤੋਂ ਆਰਡਰ ਮਿਲ ਜਾਣੇ ਆ ਉਹ ਚੈਨਲ ਉਹਨਾਂ ਦੇ ਪਰਚੇ ਜਿਹੜੇ ਹਾਈ ਕੋਰਟ ਰਾਹੀਂ ਕਰਾਣੇ ਆ ਅਸੀਂ ਨਾ ਕੋਈ ਪੁਲਿਸ ਪ੍ਰਸ਼ਾਸਨ ਦੇ ਸਾਥ ਲੈਣਾ ਅਸੀਂ ਸਾਡਾ ਮੈਟਰ ਪਹਿਲਾਂ ਹੀ ਹਾਈ ਕੋਰਟ ਚੱਲਦਾ ਹੈ ਹਾਈ ਕੋਰਟ ਰਾਹੀਂ ਪਰਚੇ ਕਰਾਉਣੇ ਆ ਇਹ ਸਾਡਾ ਮੈਸੂਦਾ ਇਕਤਾ ਪਾਰਟੀ ਦਾ ਏਜੰਡਾ ਸੀਗਾ